ਹੁਣ ਤੁਸੀਂ ਨਾ ਅਰਦਾਸ ਕਰਿਓ, ਸਾਡਾ ਚੈਨਲ ਵਧੀਆ ਚੱਲੇ। ਹਾਏ ਹਾਏ, ਕਿਆ ਬਾਤ!
कोई बात नहीं है।
ਕਿਆ ਬਾਤ!
तो महाराज की कृपा, कोई ऐसी बात नहीं।
ਜੈ ਬਾਬੇ ਦੀ, ਜੈ ਬਾਬੇ ਦੀ।
ਧੂਣਾ ਪ੍ਰਚੰਡ ਕੀਤਾ।
ਅੱਛਾ ਜੀ।
ਆਪਣੀ ਸ਼ਕਤੀ ਦੇ ਨਾਲ ਇਹ ਪ੍ਰਚੰਡ ਕੀਤਾ। ਇਹ ਕੋਈ ਉੱਦਾਂ ਨਹੀਂ ਵੀ ਅਗਨੀ ਲਾ ਕੇ, ਤੀਲੀ ਲਾ ਕੇ, ਅੱਗ ਬਾਲ ਕੇ ਜੀ। ਇਹ ਬਾਬਾ ਜੀ ਦਾ ਚਿਮਟਾ ਹੈ। ਜਦੋਂ ਆਏ ਸੀਗੇ, ਇਕੱਲਾ ਹੀ ਇੱਕ ਇਹਨਾਂ ਕੋਲ ਚਿਮਟਾ।
ਹਾਂਜੀ, ਇੱਕ ਨਵੀਂ ਵੀਡੀਓ 'ਚ welcome, ਇੱਕ ਨਵੇਂ ਬਲੌਗ 'ਚ welcome ਤੁਹਾਡਾ ਸਾਰਿਆਂ ਦਾ, ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ। ਤੇ ਤਲਵਾੜਾ, ਤਲਵਾੜੇ ਦੇ ਲਾਗੇ ਪੌਂਗ ਡੈਮ, ਪੌਂਗ ਡੈਮ ਦੇ ਬਿਲਕੁਲ ਲਾਗੇ ਖੜੇ ਆ। ਮੈਂ ਪਹਿਲਾਂ ਹੀ ਦੱਸ ਦਿੱਤਾ ਐਡਰੈਸ, ਕਿਉਂਕਿ ਸਾਰੇ ਮੇਰੇ ਵੀਰ ਭਰਾ ਕਹਿੰਦੇ ਤੂੰ ਲੋਕੇਸ਼ਨ ਨਹੀਂ ਦੱਸਦਾ। ਪੌਂਗ ਡੈਮ ਦੇ ਲਾਗੇ ਆ ਜੀ ਇਹ ਘਾਟੀ ਵਾਲੇ ਬਾਬਾ ਜੀ ਦੀ ਜਗ੍ਹਾ। ਤੇ ਬਹੁਤ ਹੀ ਇੱਥੇ ਦਾ ਵਿਚਿੱਤਰ ਇਤਿਹਾਸ ਆ, ਉਹ ਇਤਿਹਾਸ ਬਾਰੇ ਵੀ ਜਾਣਾਂਗੇ। ਤੇ ਨਾਲ ਜਿੰਨੇ ਮੇਰੇ ਵਿਊਅਰ ਆ, ਉਹ ਸਾਰੇ ਕਮੈਂਟ ਮੈਨੂੰ ਇਨਬਾਕਸ 'ਚ ਵੀ ਆਉਂਦੇ ਆ, ਡੀਐਮ ਆਉਂਦੇ ਆ ਇੰਸਟਾ ਤੇ ਨਾ, ਐਫਬੀ ਤੇ ਵੀ, ਭਾਜੀ ਤੁਸੀਂ ਉੱਥੇ ਜ਼ਰੂਰ ਜਾਣਾ। ਤੇ ਇਹ ਤੁਹਾਡੀ ਬਦੌਲਤ ਹੀ ਇਹ ਸਥਾਨਾਂ ਦਾ ਪਤਾ ਲੱਗਦਾ ਤੇ ਮੈਂ ਇੱਥੇ ਤੱਕ ਪਹੁੰਚ ਪਾਉਂਦਾ ਆ, ਹਨਾ। ਤੇ ਆਓ ਚੱਲਦੇ ਆ ਜੀ, ਬਹੁਤ ਹੀ ਰੋਚਕ ਜਾਣਕਾਰੀ ਲੈ ਕੇ ਆਵਾਂਗੇ, ਬਹੁਤ ਹੀ ਵਿਚਿੱਤਰ ਇਤਿਹਾਸ ਆ। ਇਹ ਪਹਾੜ ਦੇ ਨਾਲ ਹੀ ਇਹ ਜਿਹੜੀ ਬਿਲਡਿੰਗ ਦੇਖ ਰਹੀ, ਇਹਦੇ ਅੰਦਰ ਹੈਗੀਆਂ ਗੁਫਾਵਾਂ ਆ ਇਹਦੇ ਅੰਦਰ। ਤੇ ਇਹ ਜੀ 1947 ਤੋਂ ਪਹਿਲਾਂ ਦਰਬਾਰ ਆ ਇਹ, 47 ਤੋਂ, ਆਜ਼ਾਦੀ ਤੋਂ ਪਹਿਲਾਂ ਦਾ, ਵੰਡ ਤੋਂ ਪਹਿਲਾਂ ਦਾ ਦਰਬਾਰ ਆ। ਤੇ ਕੀ ਕਨੈਕਸ਼ਨ ਹੈ ਇਹਦਾ ਤੇ ਲਾਹੌਰ ਦਾ ਜੀ, ਲਾਹੌਰ ਦਾ ਤੇ ਇੱਥੇ ਦਾ ਕੀ ਕਨੈਕਸ਼ਨ, ਉਹ ਵੀ ਦੱਸਾਂਗੇ। ਪੂਰੀ ਵੀਡੀਓ ਦੇ ਵਿੱਚ ਬਣੇ ਰਹੋ ਜੀ। ਆਜੋ ਚੱਲਦੇ ਹਾਂ ਜੀ। ਔਰ ਕੋਸ਼ਿਸ਼ ਕਰਾਂਗੇ ਇਸ ਤਰੀਕੇ ਨਾਲ ਵੀਡੀਓ ਬਣਾਵਾਂ ਵੀ ਤੁਹਾਨੂੰ ਲੱਗੇ ਵੀ ਤੁਸੀਂ ਸਾਡੇ ਨਾਲ ਨਾਲ ਹੀ ਦਰਸ਼ਨ ਕਰ ਰਹੇ ਆ ਨਾ। ਤੇ ਇਹ ਜਿੱਦਾਂ ਗੱਡੀ ਮੈਂ ਥੱਲੇ ਖੜੀ ਕਰਿਆ ਆ, ਪੌੜੀਆਂ ਚੜ੍ਹ ਕੇ ਉੱਪਰ ਆਇਆ, ਉੱਧਰਲੇ ਪਾਸੇ ਥੱਲੇ ਵੀ ਮੰਦਿਰ ਬਣੇ ਹੋ, ਉਹ ਤੁਹਾਨੂੰ ਮੈਂ ਬਾਅਦ ਚ ਦਿਖਾਉਣਾ। ਪਰ ਜੇ ਮੈਂ ਆ ਗਿਆ ਸੈਕੰਡ ਫਲੋਰ ਦੇ ਉੱਤੇ, ਬਿਲਕੁਲ ਪਹਾੜ ਦੇ ਲਾਗੇ ਤੇ ਸਤਸੰਗ ਘਰ ਦੇ ਲਾਗੇ ਜੀ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਸਭ ਠੀਕ ਹੈ ਜੀ।
ਠੀਕ ਹੋ?
ਹਾਂਜੀ।
ਤੇ ਦੇਖੋ ਸਬੱਬ ਮਹਾਰਾਜ ਕਿੱਦਾਂ ਬਣਾਉਂਦਾ ਨਾ। ਤੇ ਜਦ ਮੈਂ ਇੱਥੇ ਆਇਆ ਤਾਂ ਮੈਂ ਸੋਚ ਰਿਹਾ ਸੀ, ਯਾਰ ਇੱਥੇ ਮੈਂ ਕਿਹਨਾਂ ਗੱਲ ਕਰਾਂ ਵੀ, ਕਿਉਂਕਿ ਲਾਲਸਾ ਹੁੰਦੀ ਆ, ਮੈਂ ਕੋਈ ਵੀ ਧਾਰਮਿਕ ਜਗ੍ਹਾ ਮੈਂ ਜਾਂਦਾ, ਦਰਸ਼ਨ ਮੇਲੇ ਕਰਦਾ ਔਰ ਵੀਡੀਓ ਸ਼ੂਟ ਕਰਦਾ, ਦਿਮਾਗ 'ਚ ਸੀ ਯਾਰ ਮੈਨੂੰ ਕੌਣ ਦੱਸੂਗਾ ਇੱਥੇ ਦੇ ਇਤਿਹਾਸ ਬਾਰੇ। ਦੇਖੋ ਮਹਾਰਾਜ ਨੇ ਐਸੀ ਬਿੱਧ ਬਣਾਈ ਵੀ ਅੰਕਲ ਜੀ ਸਾਡੇ, ਇਹ ਅੰਕਲ ਹੁਣੀ ਸਾਡੇ ਅਲਾਵਲਪੁਰ ਜੌਬ ਕਰਕੇ ਆਏ, ਮੈਨੂੰ ਉੱਥੇ ਦਰਬਾਰ 'ਚ ਅੰਦਰ ਬੈਠੇ ਮਿਲੇ ਤੇ ਇਹਨਾਂ ਨੇ ਮੈਨੂੰ ਪੂਰੇ ਇਤਿਹਾਸ ਬਾਰੇ ਦੱਸਿਆ ਤੇ ਆਪਾਂ ਹੁਣ ਉਹਨੂੰ ਸ਼ੂਟ ਕਰਨ ਲੱਗੇ ਆ। ਤੇ ਆਓ ਜੀ। ਹਾਂਜੀ ਅੰਕਲ ਜੀ।
ਇਹ ਦਰਬਾਰ ਜਿਹੜਾ ਹੈਗਾ, ਬਾਬਾ ਹੰਸਦਾਸ ਜੀ ਮਹਾਰਾਜ ਦਾ ਹੈ।
ਹਾਂਜੀ, ਹੰਸਦਾਸ ਜੀ ਮਹਾਰਾਜ, ਠੀਕ ਹੈ ਜੀ।
ਬਾਬਾ ਘਾਟੀ ਜਿਨ੍ਹਾਂ ਨੂੰ ਕਹਿੰਦੇ ਆ।
ਬਾਬਾ ਘਾਟੀ ਜੀ।
ਉਹਨਾਂ ਦਾ ਨਾਂ ਜਿਹੜਾ ਆ ਬਾਬਾ ਹੰਸਦਾਸ ਜੀ ਮਹਾਰਾਜ।
ਜੀ ਜੀ।
ਇਹ ਯਾਨੀ ਕਿ 100 ਸਾਲ ਤੋਂ ਪੁਰਾਣਾ ਹੈ।
100 ਸਾਲ ਤੋਂ ਪੁਰਾਣਾ।
100 ਸਾਲ।
100 ਸਾਲ ਤੋਂ ਪੁਰਾਣਾ, ਇਹਦਾ ਮਤਲਬ ਸੰਨ 47 ਤੋਂ ਪਹਿਲਾਂ।
ਸੰਨ 47 ਤੋਂ।
ਸੰਨ 47, ਆਜ਼ਾਦੀ ਤੋਂ ਪਹਿਲਾਂ।
ਆਜ਼ਾਦੀ ਤੋਂ ਪਹਿਲਾਂ।
ਆਜ਼ਾਦੀ ਤੋਂ ਪਹਿਲਾਂ, ਅੱਛਾ ਜੀ।
ਤੇ ਉਹ ਮਹਾਰਾਜ ਜਿਹੜੇ ਥੇ ਲਾਹੌਰ ਜੌਬ ਕਰਦੇ ਥੇ।
ਅੱਛਾ ਜੀ।
ਜਨਮ ਭੂਮੀ ਇਹਨਾਂ ਦੀ ਜੋਧ ਸਲੋਹ।
ਜੋਧ ਸਲੋਹ ਤਾਂ ਇੱਥੇ ਪੈਂਦਾ ਲਾਗੇ।
ਹਾਂਜੀ, ਜੋਧ ਸਲੋਹ।
ਦੌਲਤਪੁਰ ਦੇ ਲਾਗੇ ਆ।
ਹਾਂਜੀ, ਜੋਧ ਸਲੋਹ।
ਹਾਂਜੀ।
ਬ੍ਰਾਹਮਣ ਪਰਿਵਾਰ ਦੇ ਵਿੱਚੋਂ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਣੇ ਰੇਲਵੇ ਦੇ ਵਿੱਚ ਜੌਬ ਮਿਲੀ ਹੈ।
ਅੱਛਾ ਜੀ, ਰੇਲਵੇ ਤੇ ਜੋਬ ਇਹਨਾਂ ਨੇ ਇੱਥੇ ਕੀਤੀ, ਲਾਹੌਰ 'ਚ ਕੀਤੀ ਹੈ? ਅੱਛਾ ਜੀ।
ਕੀਤੀ ਹੈ।
ਅੱਛਾ ਜੀ।
ਲਾਹੌਰ ਚੋਂ ਜੌਬ ਕਰਨ ਦੇ ਉਪਰੰਤ ਇਹਨਾਂ ਨੇ ਮਤਲਬ ਉਸ ਜੌਬ ਨੂੰ ਛੱਡਿਆ।
ਨਹੀਂ, ਜਦੋਂ ਜੌਬ ਤੋਂ ਇੱਥੇ ਆਈ ਸੀ, ਉਹ ਕੀ ਗੱਲ ਬਣੀ ਸੀ, ਕੀ ਬਿੱਧ ਬਣੀ ਜਦੋਂ ਲਾਹੌਰ ਤੋਂ ਪੁਲਿਸ ਆਈ, ਉਹ ਕਿੱਦਾਂ ਸੀ, ਉਹ ਦੱਸਿਓ ਕਿੱਸਾ।
ਉਹ ਮਤਲਬ ਇਸ ਤਰ੍ਹਾਂ ਸੀਗਾ ਵੀ ਜਦੋਂ ਵੈਰੀਫਿਕੇਸ਼ਨ ਹੋਈ ਇਹਨਾਂ ਦੀ, ਰੇਲਵੇ ਦੀ ਵੈਰੀਫਿਕੇਸ਼ਨ ਆਈ ਨਾ।
ਅੱਛਾ ਜੀ, ਲਾਹੌਰ ਤੋਂ?
ਲਾਹੌਰ ਤੋਂ।
ਅੱਛਾ, ਉਦੋਂ ਫੋਨ ਫਾਨ ਤਾਂ ਹੁੰਦੇ ਨਹੀਂ, ਆਉਂਦੇ ਸੀਗੇ।
ਡਿਪਾਰਟਮੈਂਟ ਦਾ ਬੰਦਾ ਆਇਆ।
ਅੱਛਾ ਜੀ।
ਉਹਨਾਂ ਨੇ ਮਤਲਬ ਪੁਲਿਸ ਆਈ ਵੀ ਮਤਲਬ ਪਤਾ ਕਰੋ ਵੀ ਇਹ ਮਤਲਬ ਬੰਦਾ ਕਿਸ ਤਰ੍ਹਾਂ ਦਾ ਆਇਆ।
ਅੱਛਾ ਜੀ।
ਇਹ ਜਿਹੜਾ ਇੰਪਲਾਈ ਹੈਗਾ।
ਅੱਛਾ ਜੀ।
ਅੱਜ ਕੱਲ੍ਹ ਵੀ ਵੈਰੀਫਿਕੇਸ਼ਨ ਹੁੰਦੀ ਹੈ।
ਵੈਰੀਫਿਕੇਸ਼ਨ ਹੁੰਦੀ ਆ, ਜੀ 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 ਜੀ।
ਉਸੇ ਤਰ੍ਹਾਂ ਹੀ ਮਤਲਬ ਇਹ ਮਤਲਬ ਵੀ ਆਪਣੇ ਆਈ।
ਅੱਛਾ ਜੀ।
ਪੁਲਿਸ ਆਈ, ਉਹਨਾਂ ਨੇ
ਪੁਲਿਸ ਇੱਥੇ ਆ ਗਈ ਉੱਥੋਂ ਲਾਹੌਰ ਚੋਂ?
ਹਾਂਜੀ।
ਅੱਛਾ ਜੀ।
ਤੇ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਪਿੰਡ ਜੋਸਲੋ।
ਅੱਛਾ ਜੀ।
ਫਿਰ ਮਤਲਬ ਵੀ ਇਹ ਬਾਬਾ ਹੰਸ ਦਾਸ ਜੀ ਮਤਲਬ ਜਿਹੜੇ ਆ।
ਇਸੇ ਪਿੰਡ ਤੋਂ?
ਫਿਰ ਇਸੇ ਪਿੰਡ ਤੋਂ ਆਏ।
ਅੱਛਾ ਜੀ।
ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਨਹੀਂ ਬੰਦੇ ਨੂੰ। ਉਹ ਪੁਲਿਸ ਦੇਖ ਕੇ ਉੱਦਾਂ ਹੀ ਡਰ ਗਏ।
ਪਿੰਡ ਵਾਲੇ?
ਪਿੰਡ ਵਾਲੇ।
ਅੱਛਾ ਜੀ।
ਤੇ ਪਤਾ ਨਹੀਂ ਕੀ ਕੋਈ ਪੰਗਾ।
ਹਾਂ, ਡਰ ਜਾਂਦੇ ਆ, ਹਾਂਜੀ, ਹਾਂਜੀ।
ਹੈ ਨਾ?
ਜੀ, ਜੀ।
ਉਹ ਉੱਦਾਂ ਹੀ ਮੁੱਕਰ ਗਏ ਵੀ ਜੀ ਅਸੀਂ ਨਹੀਂ।
ਇੱਥੇ ਹੈ ਹੀ ਨਹੀਂ ਕੋਈ।
ਹੈ ਹੀ ਨਹੀਂ।
ਅੱਛਾ ਜੀ।
ਉਹ ਉਹਨਾਂ ਦੀ ਵੈਰੀਫਿਕੇਸ਼ਨ ਵਾਪਸ ਚਲੇ ਗਏ।
ਲਾਹੌਰ?
ਲਾਹੌਰ।
ਅੱਛਾ ਜੀ।
ਉੱਥੇ ਉਹਨਾਂ ਦੇ ਡਿਪਾਰਟਮੈਂਟ 'ਚ ਜਾ ਕੇ ਕਿਹਾ ਵੀ ਜੀ ਮਤਲਬ ਵੀ ਉਹ ਪਿੰਡ ਦੇ ਤਾਂ ਕਹਿੰਦੇ ਅਸੀਂ ਜਾਣਦੇ ਨਹੀਂ ਬੰਦੇ ਨੂੰ।
ਬੰਦਾ ਕੌਣ ਹੈ?
ਕੌਣ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਉਹਨਾਂ ਨੂੰ ਦੁੱਖ ਲੱਗਾ, ਉਹ ਆਪਣੇ ਪਿੱਛੇ ਆਏ ਗਾਂਹ।
ਉੱਥੋਂ ਲਾਹੌਰ ਛੱਡ ਆਏ ਫਿਰ ਜੌਬ?
ਲਾਹੌਰ ਛੱਡ ਕੇ ਮਤਲਬ ਜਦ ਮਤਲਬ ਉਹਨਾਂ ਨੇ ਜਵਾਬ ਦੇ ਦਿੱਤਾ।
ਫਿਰ ਜੌਬ ਛੁੱਟ ਗਈ?
ਜੌਬ ਛੁੱਟ ਗਈ।
ਹਾਂ।
ਉਹ ਘਰ ਆਏ।
ਅੱਛਾ ਜੀ।
ਘਰ ਆਏ ਤਾਂ ਮਿਲੇ।
ਅੱਛਾ ਜੀ।
ਘਰਦਿਆਂ ਨੂੰ।
ਅੱਛਾ ਜੀ।
ਤੇ ਆਂਢ ਗੁਆਂਢ ਨੂੰ ਮਿਲੇ। ਹਾਂ। ਉਹ ਕਹਿੰਦੇ ਵੀ ਏਦਾਂ ਏਦਾਂ ਤੁਸੀਂ ਮਤਲਬ ਵੀ ਮੈਨੂੰ ਕਿਹਾ ਵੀ ਅਸੀਂ ਇਹਨੂੰ ਜਾਣਦੇ ਨਹੀਂ ਆ।
ਹਾਂ, ਹਾਂ।
ਉਹਨਾਂ ਦੇ ਮਨ ਨੂੰ ਦੁੱਖ ਲੱਗਾ। ਹਾਂ। ਉਹਨਾਂ ਨੇ ਕਿਹਾ ਵੀ ਤੁਹਾਨੂੰ ਹੁਣ ਮੈਂ ਕੁਛ ਦੱਸਦਾ ਬਣ।
ਅੱਛਾ ਜੀ।
ਵੀ ਮੈਂ ਕੀ ਹਾਂ।
ਮੈਂ ਕੀ ਹਾਂ। ਵੀ ਜੇ ਤੁਸੀਂ ਮੈਨੂੰ ਨਹੀਂ ਜਾਣਦੇ
ਤਾਂ ਮੈਂ ਤੁਹਾਨੂੰ ਦੱਸਦਾ ਮੈਂ ਕੌਣ।
ਮੈਂ ਕੌਣ। ਅੱਛਾ ਜੀ।
ਤੇ ਉਸ ਤੋਂ ਬਾਅਦ ਇਹ ਨਿਕਲ ਗਏ ਆਪਣੇ ਭਰਮਣ ਕਰਨ ਰੱਖ ਲਓ, ਜਿੱਦਾਂ ਮਤਲਬ ਬੰਦਾ ਚਲੇ ਜਾਂਦਾ। ਉਹਨਾਂ ਨੇ ਕਿਹਾ ਵੀ ਚਲੋ ਵੀ ਕੀ ਲੈਣਾ ਸੰਸਾਰਿਕ ਚੱਕਰ ਚੋਂ।
ਹਾਂਜੀ।
ਵੀ ਕਿਤੇ ਸਾਧੂ ਸੰਤ ਦੀ ਸ਼ਰਨ ਜਾ ਕੇ ਲੈਂਦੇ ਆ।
ਅੱਛਾ ਜੀ।
ਇਹ ਜਾ ਕੇ ਪਟਿਆਲੇ ਦੇ ਕੋਲ, ਪਟਿਆਲੇ ਦੇ ਕੋਲ ਲੱਛਾ ਪੱਤੀ ਡੇਰਾ ਹੈ।
ਜੀ। ਲੱਛਾ ਪੱਤੀ ਨਾ?
ਹਾਂਜੀ।
ਅੱਛਾ ਜੀ।
ਤੇ ਉੱਥੇ ਜਾ ਕੇ ਸੰਤਾਂ ਦੀ ਸ਼ਰਨ 'ਚ ਜਾ ਕੇ ਇਹ ਲੱਗੇ ਆ।
ਅੱਛਾ ਜੀ।
ਉੱਥੇ ਸਾਹਿਬ ਦਾਸ ਇਹਨਾਂ ਦੇ ਗੁਰੂ ਜੀ ਦਾ ਨਾਂ ਹੈਗਾ।
ਅੱਛਾ ਜੀ।
ਤੇ ਸਾਹਿਬ ਦਾਸ ਦੀ ਸ਼ਰਨ 'ਚ ਲੱਗੇ ਆ। ਹਾਂ। ਉਹਨਾਂ ਕੋਲੋਂ ਗੁਰਦੀਕਸ਼ਾ ਲਈ ਹੈ ਇਹਨਾਂ ਨੇ।
ਅੱਛਾ ਜੀ।
ਗੁਰਦੀਕਸ਼ਾ ਲਈ ਆ, ਉਹਨਾਂ ਦੇ ਚੇਲੇ ਬਣੇ ਆ।
ਹਾਂ, ਹਾਂ।
ਉਸ ਤੋਂ ਬਾਅਦ ਫਿਰ ਇਹਨਾਂ ਨੇ, ਉਹਨਾਂ ਦੇ ਜਿਹੜੇ ਗੁਰੂ ਸੀਗੇ, ਚਿਲਮ ਪੀਂਦੇ ਹੁੰਦੇ ਸੀ।
ਅੱਛਾ ਜੀ।
ਜਿੱਦਾਂ ਮਤਲਬ ਦੱਸਦੇ ਆ ਹਿਸਟਰੀ।
ਜਿੱਦਾਂ ਹਿਸਟਰੀ 'ਚ ਹੈਗਾ, ਸੁਣਿਆ ਤੁਸੀਂ।
ਸੁਣਿਆ ਸੀ।
ਅੱਛਾ ਜੀ।
ਚਿਲਮ ਪੀਂਦੇ ਸੀ ਤਾਂ ਇੱਕ ਉਹਨਾਂ ਨੇ ਘਰ ਦੇ ਵਿੱਚੋਂ ਭਿਕਸ਼ਾ ਵੀ ਇੱਕ ਘਰ ਚੋਂ ਲੈਣੀ।
ਅੱਛਾ ਜੀ।
ਜਿੱਦਾਂ ਸਾਧੂਆਂ ਦਾ ਆਪਣਾ ਆਪਣਾ ਮਤ ਹੁੰਦਾ।
ਅੱਛਾ, ਅੱਛਾ ਜੀ।
ਠੀਕ ਹੈ ਨਾ, ਭਿਕਸ਼ਾ ਵੀ ਉਹਨਾਂ ਨੇ ਲੈਣੀ।
ਅੱਛਾ ਜੀ।
ਇਹਨਾਂ ਨੇ ਜਦੋਂ ਉਹਨਾਂ ਨੇ ਇਹਨਾਂ ਦੇ ਗੁਰੂ ਜੀ ਨੇ ਇਹਨਾਂ ਨੂੰ ਕਿਹਾ ਵੀ ਮਹਾਰਾਜ ਵੀ ਮਤਲਬ ਵੀ ਜਾਓ, ਮਤਲਬ ਵੀ ਚਿਲਮ ਧਰ ਦਿਓ, ਇਹਨਾਂ ਨੇ ਚਿਲਮ ਧਰਨ ਤੋਂ ਇਨਕਾਰ ਕਰ
ਨਾ ਕਰਤੀ ਵੀ ਨਹੀਂ, ਨਹੀਂ ਕਰਤੀ, ਵੈਰੀ ਗੁੱਡ।
ਭਿਕਸ਼ਾ ਮੰਗਣ ਤੋਂ ਨਾ ਕਰ ਦਿੱਤੀ ਵੀ ਅਸੀਂ ਕਿਸੇ ਦੇ ਘਰ ਮੰਗਣ ਨਹੀਂ ਜਾਣਾ, ਬ੍ਰਾਹਮਣ ਪਰਿਵਾਰ ਦੇ।
ਹਾਂਜੀ।
ਉਹਨਾਂ ਨੇ ਕ੍ਰੋਧਿਤ ਹੋ ਕੇ ਇਹਨਾਂ ਨੂੰ ਕਿਹਾ ਵੀ ਜਾਓ, ਤੁਸੀਂ ਆਪਣਾ ਕਿਤੇ ਅਲੱਗ ਸਥਾਨ ਬਣਾ ਲਓ। ਉਹਨਾਂ ਦੇ ਸ਼ਿਸ਼ਯ ਆਇਆ।
ਇਹ ਸ਼ਿਸ਼ਯ ਹੈ।
ਉਹ ਵੀ ਬੜੀ ਮਹਾਨ ਹਸਤੀ ਸੀ।
ਅੱਛਾ ਜੀ।
ਬਹੁਤ ਮਤਲਬ ਪਹੁੰਚੇ ਸਨ।
ਜੀ, ਜੀ, ਜੀ।
ਵੀ ਤੁਸੀਂ ਜਾਓ, ਆਪਣਾ ਝੰਡਾ ਲਗਾ ਲਓ। ਝੰਡਾ ਲਗਾ ਕੇ ਦੱਸੋ। ਇਹਨਾਂ ਦੇ ਮਨ 'ਚ ਫਿਰ ਜਾਣੀ ਕਿ ਉੱਠਿਆ ਵੀ ਕੋਈ ਨਹੀਂ, ਝੰਡਾ ਹੀ ਗੱਡ ਕੇ ਦੱਸਾਂਗੇ।
ਅੱਛਾ ਜੀ।
ਇਹਦਾ ਵੱਡੇ ਮਹਾਰਾਜ ਬੋਲੇ ਵੀ ਮੇਰੇ ਵੱਸ ਦਾ ਕੰਮ ਨਹੀਂ ਆ, ਅਸੀਂ ਨਹੀਂ ਕਰ ਸਕਦੇ ਇੱਥੇ ਸੇਵਾ।
ਜੀ, ਜੀ।
ਜਿੱਦਾਂ ਗਰਨੇ ਕੁੰਬੜੀਆਂ ਕੁੱਟ-ਕੁੱਟ ਕੇ ਖਾਧੀਆਂ।
ਅੱਛਾ ਜੀ।
ਕੱਚੇ ਗਰਨੇ ਕੁੱਟ-ਕੁੱਟ ਕੇ ਖਾਧੇ ਉਹਨਾਂ ਨੇ।
ਕਿਆ ਬਾਤ ਹੈ।
ਪੱਤੇ ਖਾ ਕੇ ਗੁਜ਼ਾਰਾ ਕੀਤਾ ਉਹਨਾਂ ਨੇ। ਹਾਂ। ਪੱਤੇ ਲਗਾਏ, ਲਗਾ ਕੇ ਗੁਜ਼ਾਰਾ ਕੀਤਾ ਉਹਨਾਂ ਨੇ।
ਹਾਂ।
ਖੱਡੇ ਜਾ ਕੇ ਇੱਥੇ ਖੱਡਾ ਖੋਦਿਆ, ਖੱਡੇ ਵਿੱਚ ਰਾਤਾਂ ਗੁਜ਼ਾਰੀਆਂ ਉਹਨਾਂ ਨੇ।
ਅੱਛਾ ਜੀ।
ਠੀਕ ਹੈ ਨਾ?
ਜੀ, ਜੀ।
ਪਾਣੀ ਵਿੱਚ ਤਪੱਸਿਆ ਕੀਤੀ, ਦਿਨ ਮੈਂ ਪਾਣੀ 'ਚ ਰਹਿਣਾ, ਰਾਤ ਨੂੰ ਖੱਡੇ ਵਿੱਚ ਰਹਿਣਾ।
ਬੱਲੇ।
ਠੀਕ ਹੈ ਨੀ? ਤਾਂ ਉਹਨਾਂ ਨੇ ਪਾਣੀ ਵਿੱਚ ਉਰਲੇ ਬੰਨੇ ਮੋੜ ਹੈ, ਦਰਿਆ ਵਗਦਾ ਸੀਗਾ ਪਹਿਲੇ, ਇੱਧਰ ਦਰਿਆ ਵਗਦਾ ਸੀਗਾ ਪਹਿਲੇ।
ਹਾਂ।
ਇਹ ਤਾਂ ਹੁਣ ਡੈਮ ਨੇ ਬੰਨ੍ਹਣੇ ਕਰੀ ਕੇ ਪਾਣੀ ਦਰਿਆ ਭਰੇ ਹੋ ਗਿਆ ਨਾ।
ਹਾਂ।
ਤੇ ਪਹਿਲੇ ਇੱਥੇ ਹੀ ਸੀਗਾ ਦਰਿਆ, ਇੱਧਰ ਹੀ ਵਗਦਾ ਸੀਗਾ ਪਹਿਲੇ।
ਅੱਛਾ ਜੀ।
ਤੇ ਪਾਣੀ ਵਿੱਚ ਬੈਠ ਕੇ ਮਹਾਰਾਜ ਤਪੱਸਿਆ ਕੀਤੀ, ਇੱਕ ਦੋ ਵਾਰੀ ਮੱਛੀ ਚ ਜਾਲ 'ਚ ਵੀ ਆਈ ਇੱਕ ਵਾਰੀ।
ਅੱਛਾ ਜੀ।
ਤਾਂ ਮਛੇਰਿਆਂ ਬੋਲੇ ਵੀ ਇਹਨਾਂ ਲਈ ਉਹ ਨੱਠਣ ਲੱਗਿਆ ਦੇਖੀ ਗਿਆ।
ਹਾਂ।
ਵੀ ਮਹਾਰਾਜ ਬੋਲੇ, ਨਾਰਾਇਣ ਤੁਸੀਂ ਇੱਧਰ ਆਇਓ। ਹਾਂ। ਨੱਠੋ ਮਤ, ਤੁਸੀਂ ਸਾਨੂੰ ਦੇਖੀ ਹੈ। ਤੇ ਤੁਸੀਂ ਇਹਨਾਂ ਦੀ, ਫਿਰ ਉਹਨੇ ਸਮਝਾਇਆ ਵੀ ਅੰਧੇ ਅਗਲੀ ਮੱਛੀ ਹੈ, ਇੱਥੇ ਜਾਲ ਨਹੀਂ ਮਾਰਦਾ। ਵੀ ਅਸੀਂ ਇੱਥੇ ਬੈਠੇ ਹੁੰਦੇ ਹਾਂ, ਤਪ ਕਰਨ ਹੁੰਦੇ ਹਾਂ ਅਸੀਂ ਇੱਥੇ। ਤੇ ਫਿਰ ਉਹਨਾਂ ਫਿਰ ਮਛੇਰਿਆਂ ਨੇ ਫਿਰ ਉਹਨਾਂ ਪਤਾ ਲੱਗਿਆ ਸੰਤ ਕੋਈ ਹੈਗੇ। ਫਿਰ ਗਾਂਹ ਮਿਲਦੇ ਮਿਲਦੇ ਸੰਗਤ ਜਿਹੀਆਂ ਆਸਤੇ ਆਸਤੇ ਇੱਕ ਦੋ ਬੰਦੇ ਜਿਹੀਆਂ ਗਾਂਹ ਗਾਂਹ ਮਿਲਦੇ ਗਏ। ਫਿਰ ਦੇਖਣ ਵਾਸਤੇ ਵੀ ਮਹਾਰਾਜ ਕਿਹੜੇ ਕਿ ਮਹਾਰਾਜ ਨੇ ਏਡੇ ਵੱਡੇ।
ਹਾਂਜੀ, ਹਾਂਜੀ, ਜੀ, ਜੀ, ਜੀ।
ਜਿਹੜੇ ਪਾਣੀ 'ਚ ਬੈਠੇ ਹੋਣ। ਤਾਂ ਉਹ ਦੇਖਿਆ ਸੁਣਿਆ ਤਾਂ ਜੇ ਆਉਂਦੀ ਜਾਂਦੀ ਸੰਗਤ ਮਿਲਦੀ ਰਹੀ। ਦੇਖੀ ਸੁਣੀ ਗਏ। ਫਿਰ ਗਾਂਹ ਦੇ ਉੱਥੋਂ ਦੇ ਉੱਠੀ ਗਏ, ਤਾਂ ਇਹ ਪੁਲੇ ਦੇ ਪਾਰੀ ਕੁੱਲੀ ਪਾਈ ਉੱਥੇ।
ਅੱਛਾ, ਇੱਥੇ ਪੁਲ।
ਇਹ ਡੈਮ ਦਾ ਪੁਲ ਜਿਹੜਾ।
ਹਾਂ, ਹਾਂ।
ਇੱਥੇ ਕੁੱਲੀ ਪਾਈ।
ਅੱਛਾ ਜੀ।
ਇੱਥੇ ਕੁੱਲੀ ਪਾਈ ਤੇ ਫਿਰ ਇੱਥੇ ਕੁਝ ਦਿਨ ਇੱਥੇ ਗੁਜ਼ਾਰੇ।
ਅੱਛਾ ਜੀ।
ਇਹ ਜੰਗਲ ਹੁੰਦਾ ਸੀ।
ਜੀ, ਜੀ।
ਤਾਂ ਠਾਕੁਰ ਅਮਰ ਸਿੰਘ ਸਾਡਾ ਦਵਾਰਪਾਲ ਹੁੰਦਾ ਸੀ ਮਹਾਰਾਜ ਦਾ।
ਅੱਛਾ ਜੀ।
ਮਹਾਰਾਜ ਦਾ।
ਅੱਛਾ ਜੀ।
ਸੇਵਕ ਹੁੰਦਾ, ਇੱਥੋਂ ਨਾਰੀ ਚੋਂ ਹੈਗਾ।
ਅੱਛਾ ਜੀ।
ਫਿਰ ਹੀ ਉਹਨਾਂ ਨੇ ਕਹਿਣਾ ਕੀਤਾ ਵੀ ਉਹ ਆਉਂਦੇ ਜਾਂਦੇ ਰਹੇ ਮਹਾਰਾਜ ਨੂੰ।
ਅੱਛਾ ਜੀ।
ਉਹ ਮਹਾਰਾਜ ਪਤਾ ਲੱਗਿਆ ਉਹਨੂੰ।
ਅੱਛਾ ਜੀ।
ਤੇ ਮਹਾਰਾਜ ਵੀ ਇੱਦਾਂ ਆਏ ਨਾ।
ਅੱਛਾ ਜੀ।
ਮਹਾਰਾਜ ਫਿਰ ਇੱਥੇ ਅੱਗੇ ਮਿਲਦੇ ਰਹੇ, ਉਹ ਡਾਕੀ ਸੀਗੇ ਨਾ, ਡਾਕ ਦਿੰਦੇ ਸੀਗੇ ਉਹ।
ਹਾਂ।
ਉਹ ਡਾਕ ਵੰਡੀ ਗਿਆ ਤੇ ਫਿਰ ਆ ਜਾਣਾ ਉਹਨਾਂ ਨੇ ਇੱਧਰ।
ਅੱਛਾ ਜੀ।
ਤੇ ਮਹਾਰਾਜ ਦਰਸ਼ਨ ਕਰਨ ਵਾਸਤੇ।
ਹਾਂ।
ਫਿਰ ਇਹ ਮਹਾਰਾਜ ਨੇ ਬੋਲਿਆ ਵੀ ਨਾਰਾਇਣ, ਤੁਸੀਂ ਇਹ ਪਹਾੜੀ ਦੇਖੀ ਹੈ ਤੁਸੀਂ, ਉਹ ਪੱਥਰ ਕਿੱਦਾਂ ਦਾ ਹੈ?
ਅੱਛਾ।
महाराज, उ'नें बोलेआ, "फिर ठाकुर अमर सिंह, महाराज, पक्का ही होना हो। नहीं, तुस देख के आओ।"
अच्छा।
ऐ दो निशान धूनी दे लाए ते इक निशान, दो, तिन्न निशान जेह्ड़े न गुफा दे न।
अच्छा जी।
तां फिर उ'नें दिक्खेआ, देख के ते फिर महाराज जवाब दित्ता, "भाई महाराज, ठीक ठाक ही पत्थर हो, कोई ऐसी गल्ल नहीं।" हां। फिर बोलेआ, "फिर सवेरै बंदे लेआओ, हां, ते कम्म लगाओ इत्थै।"
अरे क्या बात है।
एह् प्हाड़ी खोदी, बंदे फिर गुफा, धूना बी जेह्ड़ा ऐ प्हाड़ी बिच।
फिर गुफा बनाई। फिर उस तो बाद इत्थै आए आ?
उस तो बाद आए इत्थै। ओह् 2-3 म्हीने बाद आई गे फिर इत्थै। फिर जेल्लै त्यार होई गेई, फिर उ'नें, फिर महाराज इत्थूं आई गे। तां फिर उ'नें धूना जेह्ड़ा आ, मंत्र जेह्ड़े प्रचंड कीते आ। हां। ਇਹ ਕੈਂਡੂ ਹੁੰਦਾ ਸੀ ਇੱਥੇ।
ਹਾਂ।
ਕੈਂਡੂ ਦਾ ਇੱਕ ਦਰਖਤ।
ਕੈਂਡੂ ਇੱਥੇ ਹੁੰਦਾ ਸੀ।
ਕੈਂਡੂ ਦਰਖਤ ਹੁੰਦਾ, ਅੱਛਾ ਜੀ।
ਹਾਂ, ਇੱਥੇ ਬੈਠੀਆਂ ਮਹਾਰਾਜ ਨੇ ਸਤਸੰਗ ਕਰਨਾ।
ਅੱਛਾ ਜੀ, ਅੱਛਾ।
ਦੁਨੀਆ ਨੂੰ ਜਿਹੜਾ ਜਨਤਾ ਜਦੋਂ ਬੰਦ
ਸੰਗਤ ਕਾਫੀ ਦੂਰੋਂ ਦੂਰੋਂ ਆਉਂਦੀ ਕਹਿੰਦੇ ਦਰਸ਼ਨ ਕਰਨ ਹੁਣ ਵੀ।
ਇਹ ਜੰਗਲ ਸੀਗਾ, ਰੋਡ ਥੋੜੀ ਹੋਇਆ। ਹਾਂ। ਇਹ ਜੰਗਲ ਸੀਗਾ, ਜੰਗਲ 'ਚ ਦੁਨੀਆ ਆਉਣੀ। ਜੀ, ਪੈਦਲ ਆ ਜਾਣਾ ਲੋਕਾਂ ਨੇ।
ਪੈਦਲ ਆਣਾ ਜਾਣਾ।
ਪੈਦਲ ਆਣਾ।
क्या बात।
ਇਹ ਜੰਗਲ ਸੀਗਾ ਨਾ, ਇਹ ਬੀਆਬਾਨ ਜੰਗਲ ਹੈ।
ਅੱਛਾ, ਇੱਕ ਗੱਲ ਆ।
ਇਹ ਮਹਾਰਾਜ
ਇਹ ਜਿਹੜਾ YouTube ਨਾ, ਇਹ YouTube ਨੇ ਇੱਕ ਗੱਲ ਤਾਂ ਪੱਕੀ ਕਰਤੀ ਵੀ ਸੰਤਾਂ ਮਹਾਂਪੁਰਖਾਂ ਦੇ ਨਾ ਡੇਲੀ ਦਰਸ਼ਨ ਹੁੰਦੇ ਆ। ਹਾਂ। ਕਿਸੇ ਨਾ ਕਿਸੇ ਮਹਾਤਮਾ ਦੇ, ਸਾਧੂ ਸੰਤਾਂ ਦੇ ਡੇਲੀ। ਹੁਣ ਕੱਲ੍ਹ ਮੈਂ ਆਇਆ, ਕੱਲ੍ਹ ਉਹ ਖੱਡ 'ਚ ਸੀਗਾ, ਗਿਆ ਆ ਉੱਥੇ, ਦੇਖੋ, ਸੰਨਿਆਸੀ ਸਾਧੂ ਸੀ ਉੱਥੇ, ਉਹਨਾਂ ਕੋਲ ਬੈਠਾ, ਘੜੀ ਗੱਲਬਾਤ ਹੋਈ, ਆਨੰਦ ਆਇਆ ਜੀ।
ਇਹ, ਹਾਂ।
ਇਹ ਲੱਗੇ ਹੀ ਰਹਿੰਦੇ ਆ। ਹੁਣ ਤੁਸੀਂ ਮੈਨੂੰ ਕਿਹਾ, ਮੈਂ ਕਿਹਾ ਤੁਸੀਂ ਬੈਠੋ, ਆਪਾਂ ਤੁਹਾਡੇ ਨਾਲ ਵੀ ਗੱਲ ਕਰਨੀ। ਤੇ ਬਹੁਤ ਅੱਛਾ ਲੱਗਾ ਤੇ ਸੰਤਾਂ ਨਾਲ ਗੱਲ ਕਰਕੇ।
ਮਹਾਰਾਜ ਦੀ ਖੱਡ ਬੜੀ ਡੂੰਘੀ, ਦਿਨੇ ਬੰਦੇ ਨੂੰ ਤੁਰਦੇ ਇਸ ਖੱਡ 'ਚ। ਦਿਨੇ ਵੀ।
ਹੁਣ ਤੁਸੀਂ ਨਾ ਅਰਦਾਸ ਕਰਿਓ, ਸਾਡਾ ਚੈਨਲ ਵਧੀਆ ਚੱਲੇ। ਹਾਏ ਹਾਏ, क्या ਬਾਤ।
ਕੋਈ ਬਾਤ ਨਹੀਂ ਹੈ।
क्या ਬਾਤ। ਆਹ ਚੀਜ਼ਾਂ ਨਾ, ਆਹ ਹੀ ਚੀਜ਼ਾਂ, ਇਹ ਨਹੀਂ ਲੱਭਦੀਆਂ ਯਾਰ।
ਇਹ ਤਾਂ ਮਹਾਰਾਜ ਦੀ ਕਿਰਪਾ, ਕੋਈ ਐਸੀ ਬਾਤ ਨਹੀਂ।
ਜੈ ਬਾਬੇ ਦੀ, ਜੈ ਬਾਬੇ ਦੀ।
ਤਾਂ ਇਹ ਤਾਂ ਲੋਕਾਂ ਨੇ ਵੀ ਮਹਾਰਾਜ ਨੇ ਇਹ ਖੱਡ ਖੋਦੀ ਹੈ। ਇਹ ਸ਼ਮਸ਼ਾਨ ਘਾਟ ਹੈ।
ਅੱਛਾ, ਇਹ ਸ਼ਮਸ਼ਾਨ ਘਾਟ ਹੈ?
ਇਹ ਸ਼ਮਸ਼ਾਨ ਘਾਟ ਹੈ।
ਜਿੱਥੇ ਆਪਾਂ ਖੜੇ।
ਇਹ ਸ਼ਮਸ਼ਾਨ ਘਾਟ ਹੈ।
ਅੱਛਾ ਜੀ।
ਹਾਂ।
ਅਰੇ ਵਾਹ।
ਇਹ ਮਹਾਰਾਜ ਨੇ ਇਨਕਾਰ ਕੀਤਾ ਉਹਨਾਂ ਨੇ ਪਿੰਡ ਦਿਆਂ ਨੂੰ। ਉੱਪਰ ਪਿੰਡ ਘਾਟੀ ਪਿੰਡ ਪਈ ਹੈ ਨਾ। ਹਾਂ। ਉਹਨਾਂ ਬੋਲਿਆ ਵੀ ਤੂੰ ਇੱਥੇ ਮੁਰਦਾ ਮਤ ਜਲਾ, ਵੀ ਇੱਥੇ ਸੰਗਤ ਸਾਰੀ ਆਉਂਦੀ ਜਾਂਦੀ ਹੈ। ਹਾਂ, ਹਾਂ। ਇਆਂ ਠੀਕ ਨਹੀਂ ਲੱਗਦਾ।
ਹਾਂ ਜੀ।
ਉਹਨਾਂ ਜਲਾਈ ਤਾ, ਲੱਕੜ ਜਲ ਗਈ, ਪਰ ਮੁਰਦਾ ਨਹੀਂ ਜਲਿਆ।
ਅੱਛਾ ਜੀ।
ਲੱਕੜ ਜਲ ਗਈ, ਮੁਰਦਾ ਨਹੀਂ ਜਲਿਆ। ਹਾਂ। ਇਹ ਮੇਰੇ ਗੁਰੂ ਜੀ ਕੀ ਸਿੱਖਿਆ, ਮੇਰੇ ਠਾਕੁਰ ਅਮਰ ਸਿੰਘ ਨੇ ਬਤਾਇਆ ਸੀ।
क्या बात है, क्या।
ਠੀਕ ਹੈ, ਮੈਨੂੰ ਉਹਨਾਂ ਦੀ ਗੱਲਾਂ ਯਾਦ ਨੇ।
ਸਭ ਤੋਂ ਪੁਰਾਣਾ ਸੇਵਕ ਹੈ ਨਾ ਠਾਕੁਰ ਅਮਰ ਸਿੰਘ।
ਠੀਕ ਹੈ।
ਅੱਛਾ ਜੀ, ਅੱਛਾ।
ਫਿਰ ਹੀ ਉਹ ਲੋਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਮੁਰਦਾ ਚੁੱਕਿਆ ਤੇ ਲੈ ਕੇ ਉੱਪਰ ਜਾ ਕੇ ਸ਼ਮਸ਼ਾਨ ਘਾਟ ਬਣਾਇਆ। ਇਹ ਮਹਾਰਾਜ ਜਗ੍ਹਾ ਛੱਡਤੀ ਪਈ।
ਇਹ ਸ਼ਮਸ਼ਾਨ।
ਯਾਨੀ ਉਹਨਾਂ ਨੇ ਕੌਤਕ ਦਿਖਾਇਆ ਤਾਂ ਗੱਲ ਬਣੀ, ਉਦਾਂ ਗੱਲ ਪਿਆਰ ਨਾਲ ਨਹੀਂ ਬਣੀ। ਹਾਂ, ਗੱਲ ਤਾਂ ਆਹੀ ਹੋਈ ਨਾ ਜੀ।
ਹਾਂ, ਫਿਰ ਇਹਨਾਂ ਨੇ ਇਹ ਜਗ੍ਹਾ ਇਹ ਸਿਲੈਕਟ ਕੀਤੀ।
ਇਹ ਜਗ੍ਹਾ ਤੇ?
ਇਹ ਜਗ੍ਹਾ ਸਿਲੈਕਟ ਕੀਤੀ, ਇੱਥੇ ਧੂਣਾ ਹੈ।
ਅੱਛਾ ਜੀ।
ਇੱਥੇ ਆ ਕੇ ਇਹਨਾਂ ਨੇ ਫਿਰ ਇਹ ਧੂਣਾ ਪ੍ਰਚੰਡ ਕੀਤਾ।
ਅੱਛਾ ਜੀ।
ਆਪਣੀ ਸ਼ਕਤੀ ਦੇ ਨਾਲ ਇਹ ਪ੍ਰਚੰਡ ਕੀਤਾ। ਇਹ ਕੋਈ ਉੱਦਾਂ ਨਹੀਂ ਵੀ ਅਗਨੀ ਲਾ ਕੇ, ਤੀਲੀ ਲਾ ਕੇ, ਅੱਗ ਬਾਲ ਕੇ ਜੀ। ਇਹਨਾਂ ਨੇ ਫਿਰ ਇਹ ਧੂਣੇ ਦੀ ਸਥਾਪਨਾ ਕੀਤੀ।
ਹਾਂਜੀ।
ਇਹ ਉੱਪਰ ਮਤਲਬ
ਦਰਸ਼ਨ ਦਰਬਾਰ। ਅੱਛਾ, ਮੇਨ ਜਿਹੜਾ ਇੱਥੇ ਹੀ ਆ।
ਇਹੀ ਹੈਗਾ।
ਆ ਜਾਓ ਜੈ ਬਾਬਾ। ਅੱਛਾ ਜੀ, ਇਹ ਬਿਲਕੁਲ ਪਹਾੜ ਦੇ ਨਾਲ ਹੈ ਨਾ?
ਇਹ ਪਹਾੜ ਹੈ ਜੀ ਸਾਰਾ ਇਹ, ਯਾਨੀ ਕਿ ਬਿਲਕੁਲ।
ਸਾਰਾ ਪਹਾੜ ਆ। ਤੇ ਪਹਾੜ ਦੇ ਨਾਲ ਹੀ। ਅੱਛਾ, ਕੰਧਾਂ ਬੜੀਆਂ ਮੋਟੀਆਂ ਆ।
ਇਹ ਜੀ ਉਸ ਟਾਈਮ ਦੀਆਂ ਕੰਧਾਂ ਤੁਸੀਂ ਦੇਖ ਲਓ।
ਹਾਂ।
ਤੇ ਗਾਰੇ ਦੀ ਚਿਣਾਈ।
ਗਾਰੇ ਦੀ ਚਿਣਾਈ ਵਾਲੀਆਂ। ਅੱਛਾ ਜੀ, ਲਓ, ਅੱਛਾ।
ਇਹ ਜੀ ਆਪਣਾ ਸਾਡਾ ਧੂਣਾ ਸਾਹਿਬ।
ਅੱਛਾ, ਇਹ ਬਾਬਾ ਜੀ ਨੇ ਉਦੋਂ ਧੂਣਾ ਪ੍ਰਚੰਡ ਕੀਤਾ ਹੈ?
ਇਹ ਬਾਬਾ ਜੀ ਨੇ ਧੂਣਾ ਪ੍ਰਚੰਡ ਕੀਤਾ।
ਵਾਹ ਜੀ ਵਾਹ, ਜੈ ਬਾਬਾ ਜੀ ਦੀ।
ਇਹ ਹੈਗਾ ਬਾਬਾ ਜੀ ਦਾ ਧੂਣਾ ਜੀ।
ਜੈ ਬਾਬਾ ਜੀ ਦੀ, ਜੈ ਬਾਬਾ ਜੀ।
ਇਹ ਮਹਾਰਾਜ ਹੰਸਦਾਸ ਜੀ ਮਹਾਰਾਜ ਇਹ ਵੀ ਉਹੀ ਨੇ।
ਜੀ,
ਸ੍ਰੀ ਚੰਦ ਜੀ ਇਹਨਾਂ ਦੇ
ਭਗਵਾਨ ਸ਼੍ਰੀ ਚੰਦ ਜੀ।
ਭਗਵਾਨ ਸ੍ਰੀ ਚੰਦ ਦੀ ਸੰਪਰਦਾਇ ਦੇ ਹੈ ਨਾ ਇਹ?
ਜੀ ਜੀ।
ਉਦਾਸੀਨ ਸੰਪਰਦਾਇ।
ਉਦਾਸੀਨ ਸੰਪਰਦਾਇ, ਠੀਕ ਹੈ ਜੀ।
ਠੀਕ ਹੈ ਨਾ?
ਅੱਛਾ ਜੀ, ਇਹ ਸੰਤ ਹੋਏ।
ਹਾਂਜੀ, ਇਹਨਾਂ ਦੀ ਸੰਪਰਦਾਇ ਚੋਂ।
ਇਹਨਾਂ ਦੀ ਸੰਪਰਦਾਇ ਤੋਂ। ਅੱਛਾ, ਇਹਨਾਂ ਤੋਂ ਸਟਾਰਟ ਹੋਇਆ, ਉਸ ਤੋਂ ਬਾਅਦ ਗਾਂਹ ਤੋਂ ਗਾਂਹ ਇਹਨਾਂ ਦੇ ਸ਼ਿਸ਼ ਚੱਲ ਪਿਆ ਨਾ।
ਹਾਂ, ਗਾਂਹ ਤੋਂ ਗਾਂਹ। ਚੌਥੀ ਪੀੜ੍ਹੀ ਚੱਲ।
ਚੌਥੀ ਪੀੜ੍ਹੀ ਚੱਲ। ਇਹ ਸਾਰਾ ਪਹਾੜ ਹੀ ਆ?
ਇਹ ਜਿੰਨਾ ਵੀ ਹੈਗਾ ਜੀ, ਇਹ ਪਹਾੜ ਹੈ।
ਪਹਾੜ ਹੀ ਆ ਨਾ ਇਹ। ਬਾਕੀ ਤੁਸੀਂ ਆਹ ਪੂਰੇ ਟਾਈਲਾਂ ਵਗੈਰਾ ਬਾਅਦ ਚ ਲਾਈਆਂ ਨਾ?
ਇਹ ਮਹਾਰਾਜ ਦੀ ਸਮਾਧੀ ਹੈਗੀ।
ਅੱਛਾ, ਇੱਥੇ ਸਮਾਧੀ ਆ ਮਹਾਰਾਜ ਦੀ?
ਇਹ ਉਹਨਾਂ ਦੀ ਸਮਾਧੀ ਹੈਗੀ। ਇਹ ਬਾਬਾ ਜੀ ਦਾ ਚਿਮਟਾ ਹੈ। ਜਦੋਂ ਆਏ ਸੀਗੇ, ਇਕੱਲਾ ਹੀ ਇੱਕ ਇਹਨਾਂ ਕੋਲ ਚਿਮਟਾ ਸੀਗਾ।
ਅੱਛਾ ਜੀ।
ਹੋਰ ਕੋਈ ਦੂਜੀ ਤੀਜੀ ਚੀਜ਼ ਨਹੀਂ ਸੀ। ਕੋਈ ਬਸਤਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਸਿਰਫ ਇੱਕ ਚਿਮਟਾ ਸੀ। ਚਿਮਟਾ ਲਿਆ ਕੇ ਇਹਨਾਂ ਨੇ ਇੱਥੇ
ਤੇ ਇਹ ਧੂਣਾ ਉਦੋਂ ਦਾ ਪ੍ਰਚੰਡ ਚੱਲਦਾ ਆ ਰਿਹਾ?
ਇਹਨੂੰ ਜੀ ਘੱਟੋ ਘੱਟ ਵੀ 110-12 ਸਾਲ ਹੋ ਗਏ।
110 ਸਾਲ ਤੋਂ, 12 ਸਾਲ ਤੋਂ ਇਹ ਪ੍ਰਚੰਡ ਚੱਲ ਰਿਹਾ ਉਦੋਂ ਦਾ।
ਆਪਣਾ ਪ੍ਰਚੰਡ ਚੱਲਦਾ।
ਵਾਹ ਜੀ, ਕਿਆ।
62 ਸਾਲ ਤਾਂ ਮੇਰੀ ਉਮਰ ਹੀ ਹੋ ਗਈ।
ਤੁਸੀਂ ਵੀ ਛੋਟੇ ਹੁੰਦੇ ਤੇ ਆ ਰਹੇ ਆ।
ਆਹੀ ਤਾਂ ਸਾਡੇ ਮਾਤਾ ਪਿਤਾ ਆਂਦੇ ਸੀ।
ਕਿਆ, ਉਦੋਂ ਤੋਂ ਤੁਸੀਂ ਇੱਦਾਂ ਹੀ ਆ ਨਿਰੰਤਰ?
ਏਦਾਂ ਹੀ ਮਤਲਬ ਚੱਲਦੇ ਪਏ ਆ।
ਕਿਆ ਬਾਤ ਹੈ, ਹਾਂ ਜੀ।
ਤੇ ਇੱਥੇ ਜਿਹੜੀਆਂ ਹੈਗੀਆਂ ਸੰਗਤ ਆਂਦੀ ਹੈਗੀ।
ਜੀ ਜੀ।
ਇਹ ਅਰਦਾਸ ਕਰਦੀ ਹੈਗੀ।
ਜੀ ਜੀ ਜੀ।
ਜੋ ਵੀ ਆਪਣੇ ਮਨ ਦੀ ਕਾਮਨਾ ਆ, ਜੋ ਵੀ ਦਿਲ ਦਾ ਮਤਲਬ ਉਹਨਾਂ ਦਾ ਹੈਗਾ, ਹਾਂ, ਉਹਨੂੰ ਮਤਲਬ ਮੁੱਖ ਰੱਖ ਕੇ ਇੱਥੇ ਅਰਦਾਸ ਕੀਤੀ ਜਾਂਦੀ ਹੈ।
ਜੀ, ਜੀ।
ਕੜਾਹ ਪ੍ਰਸ਼ਾਦ, ਦੇਸੀ ਕੜਾਹ ਦਾ ਇੱਥੇ ਪ੍ਰਸ਼ਾਦ ਲੱਗਦਾ ਆ।
ਜੀ।
ਇਹ ਸੋਮਵਾਰ ਤਾਂ ਬੁੱਧਵਾਰ ਛੱਡ ਕੇ, ਜੀ, ਬਾਕੀ ਹਰੇਕ ਵਾਰ ਯਾਨੀ ਕਿ ਪ੍ਰਸ਼ਾਦ ਲੱਗਦਾ ਹੈ।
ਜੀ। ਤੇ ਇੱਧਰਲੇ ਪਾਸੇ, ਇੱਧਰਲੇ ਕਮਰੇ 'ਚ ਕੀ ਹੈ?
ਇੱਧਰਲੇ ਨਾਲ ਹੀ ਫਿਰ ਜੀ ਇੱਧਰ ਗੁਫਾ ਹੈਗੀ ਹੈ ਨਾ, ਠੀਕ ਹੈ ਨਾ?
ਹਾਂ ਹਾਂ। ਤੇ
ਇਹ ਗੁਫਾ ਹੈ ਇਹਨਾਂ ਦੀ। ਇਹ ਮਹਾਰਾਜ ਦੀ ਗੁਫਾ ਹੈ। ਹੁਣ ਤਾਂ ਡਿਵੈਲਪ ਹੋ ਗਈ ਨਾ, ਮਤਲਬ ਸਮੇਂ ਦੇ ਨਾਲ।
ਸਮੇਂ ਦੇ ਨਾਲ ਆਹ ਸਾਰਾ ਜਾਣੀ ਇਹ ਪਹਾੜ, ਸਾਰਾ ਪਹਾੜ ਹੀ ਆ।
ਹਾਂਜੀ।
ਸਾਈਡਾਂ ਨੂੰ ਟਾਈਲਾਂ ਵਗੈਰਾ ਲਾਤੀਆਂ।
ਇਹ ਹੁਣੇ ਲਾਈਆਂ।
ਇਹ ਤੁਸੀਂ ਦੇਖਿਆ ਹੋਣਾ, ਕੱਚੀ ਦੇਖੀ ਹੋਣੀ ਹੈ।
ਕੱਚੀ ਦੇਖੀ ਹੈ।
ਦੇਖੀ ਹੋਈ ਹੈ।
ਬਿਲਕੁਲ, ਥੱਲੇ ਮਾਰਬਲ ਮੁਰਬਲ ਕੁਛ ਨਹੀਂ ਸੀਗਾ।
ਜੀ, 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 ਜੀ।
ਹਾਂਜੀ, ਸਿਰਫ ਇੰਨੀ ਸੀਗੀ ਗੁਫਾ, ਇਹ ਇੰਨੀ, ਇੰਨੀ।
ਓਕੇ।
ਆ ਇੱਧਰ ਇਹਦੇ ਸ਼ੀਸ਼ੇ ਲਾਤੇ, ਹੁਣ ਤਾਂ ਮਤਲਬ ਚਲੋ ਜਿੱਦਾਂ ਕਹਿੰਦੇ ਵੀ
ਡਿਵੈਲਪ ਕਰਤਾ। ਡਿਵੈਲਪ ਕਰ ਦਿੱਤਾ।
ਜਾਂ ਜਿੱਦਾਂ ਜਿੱਦਾਂ ਕਿਸੇ ਦੇ ਮਨ ਚ ਆਇਆ ਵੀ ਯਾਰ ਅਸੀਂ ਇੱਦਾਂ ਕਰੀਏ, ਉੱਦਾਂ।
ਜੀ, ਜੀ, ਜੀ।
ਇਹ ਮਹਾਰਾਜ ਦਾ ਜਿਹੜਾ ਹੈਗਾ ਬੈੱਡ ਹੈਗਾ ਉਹਨਾਂ ਦਾ।
ਜੀ, ਜੀ।
ਪਲੰਗ ਉਹਨਾਂ ਦਾ। ਇੱਥੇ ਬਹਿ ਕੇ ਵੀ ਸੰਗਤ ਨੂੰ ਦਰਸ਼ਨ ਦਿੰਦੇ ਰਹੇ।
ਜੀ, ਕਿਆ ਬਾਤ ਹੈ, ਕਿਆ ਬਾਤ। ਤੇ ਹੁਣ ਇਸ ਵੇਲੇ ਇੱਥੇ ਕਿਹੜੇ ਸੰਤ ਆ?
ਹੁਣ ਮਹੰਤ ਸ੍ਰੀ ਮਾਧੋ ਦਾਸ ਜੀ ਹੈ।
ਓਕੇ, ਉਹ ਹੁਣ ਦਰਸ਼ਨ ਹੋਣਗੇ ਉਹਨਾਂ ਦੇ?
ਦੇਖ ਲੈਂਦੇ, ਜੇ ਆਏ ਦੇ ਤਾਂ ਤੁਹਾਨੂੰ ਕਰਾ ਦਿੰਦੇ।
ਜੀ, ਜੀ। ਤੇ ਇਹ ਸੀਗਾ ਜੀ ਇੱਥੇ ਦਾ ਇਤਿਹਾਸ। ਤੇ ਹੁਣ ਇੱਥੇ ਦਰਬਾਰ, ਅੱਛਾ, ਪਹਿਲਾਂ ਗੱਲ ਕਰਦੇ ਇੱਥੇ ਤੇ ਪ੍ਰਸ਼ਾਦ ਦੀ।
ਹਾਂਜੀ।
ਤੇ ਪ੍ਰਸ਼ਾਦ ਵਿੱਚ, ਹਾਂਜੀ ਭਾਜੀ।
ਇਹ ਸਾਡੇ ਸੇਵਾਦਾਰ ਨੇ।
ਜੈ ਬਾਬਾ। ਜੈ ਬਾਬਾ।
ਸੇਵਾ ਕਰਦੇ ਨੇ।
ਕੀ ਹਾਲ ਆ ਭਾਜੀ?
ਸਭ ਠੀਕ ਹੈ।
ਠੀਕ ਹੋ ਜੀ? ਤੇ ਪ੍ਰਸ਼ਾਦ ਮਿਲਦਾ ਇੱਥੇ?
ਲੌਂਗ ਇਲਾਇਚੀ।
ਹਾਂਜੀ।
ਧੂਪ ਭਭੂਤਾ।
ਧੂਪ ਤੇ ਭਭੂਤਾ।
ਭਭੂਤੀ।
ਭਭੂਤਾ।
ਭਭੂਤਾ ਤੇ ਪਰ ਲੌਂਗ ਇਲਾਇਚੀ ਜਿਹੜਾ ਵੀ ਮਹਾਰਾਜ ਦੀ ਆਪਣੀ ਪਰੰਪਰਾ ਚਲਾਈ ਦੀ ਹੈ।
ਧੂਣੇ ਦਾ। ਜੀ, ਜੀ। ਜੀ, ਜੀ, ਜੀ।
ਤੇ ਉਹ ਮਤਲਬ ਪ੍ਰਸ਼ਾਦ ਹੈ।
ਕਿਆ ਬਾਤ ਹੈ। ਤੇ ਲੋ ਜੀ, ਬਹੁਤ ਸੁਣਿਆ ਸੀ, ਬਹੁਤ ਲਾਲਸਾ ਸੀ ਦਰਸ਼ਨ ਮੇਲੇ ਕਰਨ ਦੀ। ਮਹਾਰਾਜ ਨੇ ਦਰਸ਼ਨ ਵੀ ਕਰਵਾ ਦਿੱਤੇ ਤੇ ਪੂਰੇ ਇਤਿਹਾਸ ਬਾਰੇ ਵੀ ਚਾਨਣਾ ਪਵਾ ਦਿੱਤਾ ਨਾ ਜੀ।
ਦੂਜਾ ਇਹ ਹੈਗਾ ਕਿ ਜਿਹੜੀ ਭਭੂਤੀ ਹੈ, ਆਮ ਭਭੂਤੀ ਨਹੀਂ ਹੈ।
ਜੀ।
ਤੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਏਦਾਂ ਹੀ ਆ, ਰਾਖ ਹੈ ਜਾਂ ਜੇ ਹੈ, ਉਹ ਹੈ, ਇਹ ਅੰਮ੍ਰਿਤ ਯਾਨੀ ਕਿ ਅੰਮ੍ਰਿਤ।
ਦੇਖੋ ਜੀ, ਜਦੋਂ
ਤੁਸੀਂ, ਬਾਕੀ ਦਾ
ਬਾਬਾ ਸ਼੍ਰੀ ਚੰਦ ਜੀ ਦੀ ਅੰਦਰ ਫੋਟੋ ਲੱਗੀ, ਇਹਦਾ ਮਤਲਬ ਉਹਨਾਂ ਦਾ ਪਹਿਰਾ ਹੈਗਾ ਹੈ ਬਾਬਿਆਂ ਦਾ।
ਸਿੱਧੀ ਗੱਲ। ਬਿਲਕੁਲ।
ਸਿੱਧੀ ਜਿਹੀ ਗੱਲ ਤਾਂ ਆ। ਦੇਖੋ, ਉਹ ਤੋਂ ਬਿਨਾਂ ਆਪਾਂ ਇੰਨਾ ਟਾਈਮ ਰੁਕੇ ਨਹੀਂ ਸਕਦੇ ਉਹਨਾਂ ਦੇ ਕੋਲ।
ਤੇ ਇਹ ਮਤਲਬ
ਆ ਜਾਓ। ਚਲੋ, ਇਹ ਸੀ ਇੱਥੇ ਦਾ ਇਤਿਹਾਸ ਤੇ ਹੁਣ ਤੁਹਾਨੂੰ ਇੱਥੇ ਦਰਬਾਰ ਦੇ ਸਾਰੇ ਪਾਸੇ ਦਿਖਾਉਂਦੇ ਆ ਵੀ ਕੀ ਕੀ ਡਿਵੈਲਪਮੈਂਟ ਹੋਈ ਆ ਤੇ ਜੇ ਤੁਸੀਂ ਰਾਤ ਬਰਾਤੇ ਆਉਂਦੇ ਆ ਤੇ ਕੀ ਇੱਥੇ ਰਹਿਣ ਦਾ ਪ੍ਰਬੰਧ ਹੈਗਾ ਆ?
ਹਾਂਜੀ, ਬਿਲਕੁਲ ਹੈਗਾ।
ਹੈਗਾ ਜੀ?
ਬਿਲਕੁਲ, ਬਿਲਕੁਲ।
ਓਕੇ ਜੀ।
ਜਿੱਦਾਂ ਮਤਲਬ ਤੁਸੀਂ
ਇੱਧਰ।
ਇਹ ਸਾਡੇ ਨਾ ਉੱਪਰ ਮਤਲਬ ਪਹਾੜ ਹੈ ਨਾ ਏਰੀਆ ਜਿਹੜਾ।
ਹਾਂਜੀ, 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 ਹਾਂਜੀ।
ਇਹ ਪਹਾੜੀ ਏਰੀਆ ਜਿਹੜਾ ਮਤਲਬ ਫਰਵਰੀ ਮਹੀਨੇ ਸਾਡੇ।
ਜੀ, ਜੀ। ਅੱਛਾ, ਆਹ ਆ ਪਿੱਛੇ ਸਾਰਾ ਪਹਾੜ ਤੇ ਇੱਥੇ ਗੁਫਾ ਆ ਨਾ?
ਹਾਂਜੀ, ਹਾਂਜੀ।
ਜੀ, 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 ਜੀ।
ਇਹ ਧਜਾ ਬਾਬਾ ਜੀ ਦੀ।
ਹਾਂਜੀ।
ਇਹ ਬਾਬਾ ਜੀ ਨੇ ਆਪ ਪਹਿਲੀ ਵਾਰੀ ਆਪਣੀ ਧਜਾ ਆਪ ਚੜ੍ਹਾਈ ਸੀਗੀ ਉਹਨਾਂ ਨੇ।
ਓਕੇ।
ਇਹ ਹੁਣ ਤਾਂ ਚਲੋ ਸੰਗਤ ਵੀ ਆਪਣੇ ਆਪਣੇ
ਅੱਛਾ, ਉੱਪਰ ਵੀ ਬਣਿਆ ਕੁਛ ਨਾ?
ਉੱਪਰ ਮਤਲਬ ਜੰਗਲ ਨੂੰ ਰਾਹ ਗਿਆ।
ਜੰਗਲ ਨੂੰ ਰਾਹ ਗਿਆ ਆ।
ਜੰਗਲ ਹੈ ਨਾ, ਬਾਬਾ ਜੀ ਦੀ ਇੱਕ ਆਪਣੀ ਜ਼ਮੀਨ ਹੈ ਨਾ ਉੱਪਰ।
ਅੱਛਾ ਜੀ, ਅੱਛਾ ਜੀ।
ਤੇ ਇਹ ਮਤਲਬ ਸਾਰਾ ਹੈਗਾ।
ਜੀ, ਜੀ, ਜੀ। ਇੱਥੇ ਕੰਮ ਚੱਲ ਰਿਹਾ ਡਿਵੈਲਪਮੈਂਟ ਦਾ ਪੂਰਾ ਨਾ।
ਇਹ ਨਾਲ ਹੀ ਸਤਸੰਗ ਘਰ ਹੈਗਾ।
ਅੱਛਾ ਜੀ।
ਆਹ, ਇਹ ਸਤਸੰਗ ਘਰ ਹੈਗਾ। ਤੇ ਹੁਣ ਮੋਡੀਫਾਈ।
ਤੇ ਇੱਧਰਲੇ ਪਾਸੇ?
ਇੱਧਰ ਦਰਬਾਰ ਜਿਹੜੇ ਬਣੇ ਆ?
ਇਹ ਜਿਹੜੀ ਉਰੇ ਹੈਗੀ ਆ, ਪਹਿਲੇ ਨੰਬਰ ਤੇ ਹੈ। ਹਾਂ। ਇਹ ਵੱਡੇ ਮਹਾਰਾਜ ਦੀ ਸਮਾਧੀ ਹੈ।
ਅੱਛਾ ਜੀ।
ਉਸ ਤੋਂ ਅੱਗੇ ਜਿਹੜੀ ਉਹਨਾਂ ਦੇ ਸੈਕੰਡ ਜਿਹੜੀ ਉਹਨਾਂ ਦੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਇਹ।
ਠੀਕ, ਠੀਕ, ਠੀਕ।
ਇਹ ਬਾਕੀ
ਤੇ ਬਿਲਡਿੰਗ ਬਹੁਤ ਜ਼ਬਰਦਸਤ ਹੈ ਜੀ, ਬਹੁਤ ਵੱਡੀ ਬਿਲਡਿੰਗ ਹੈ ਇੱਧਰ ਨੂੰ ਸਾਰੀ।
ਹਾਂਜੀ, ਹਾਂਜੀ, ਇੱਥੇ ਮਤਲਬ ਪਰਮਾਨੈਂਟ ਵੀ ਰਹਿੰਦੇ ਆ।
ਅੱਛਾ ਜੀ।
ਜਿਹੜੇ ਸੇਵਾ ਕਰਦੇ ਨੇ, ਪਰਮਾਨੈਂਟ ਜਿਹੜੇ ਰਹਿੰਦੇ ਨੇ। ਹਾਂ। ਤੇ ਦੂਜਾ ਇਹ ਹੈਗਾ ਗਾ ਵੀ ਆਪਣੇ ਜਿੱਦਾਂ ਕੋਈ ਦੂਰੋਂ ਦਰੇਡਿਓਂ ਆਉਂਦੇ ਆ, ਹਾਂ, ਸਾਡੇ ਵਰਗੇ ਸ਼ਰਧਾਲੂ, ਉਹਨਾਂ ਲਈ ਵੀ।
ਰਹਿਣ ਲਈ ਹੈਗਾ।
ਰਹਿਣ ਲਈ ਹੈਗਾ।
ਲੰਗਰ ਦਾ ਪ੍ਰਬੰਧ ਵੀ ਹੈਗਾ।
ਵਾਸ਼ਰੂਮ ਵਾਹਵਾ ਬਣੇ ਆ, ਉਹ ਸਾਹਮਣੇ ਵਾਸ਼ਰੂਮ।
ਜੀ, ਜੀ, ਜੀ। ਇਹ ਪਿਛਲੇ ਪਾਸੇ ਵੀ ਮੰਦਿਰ ਦੇ ਹੀ ਆ, ਉਹ ਪਰਲੇ ਪਾਸੇ?
ਪਰਲੇ ਪਾਸੇ ਉਹ ਵਾਸ਼ਰੂਮ ਵਗੈਰਾ ਬਣਾਏ।
ਵਾਹ ਜੀ ਵਾਹ। ਔਰ ਚਾਰ ਚੁਫੇਰੇ ਪਹਾੜ ਆ।
ਪੌਂਗ ਡੈਮ ਦੇ ਇਦਾਂ ਸੀ ਨਾ, ਪੌਂਗ ਡੈਮ ਵਾਲੇ ਕਹਿੰਦੇ ਸੀ ਵੀ ਤੁਸੀਂ ਜਗ੍ਹਾ ਇਹ ਛੱਡ ਦਿਓ।
ਹਾਂ, ਕਿਉਂਕਿ ਇੱਧਰ ਸਾਰੇ ਚਾਰ ਚੁਫੇਰੇ ਪਹਾੜ ਹੀ ਪਹਾੜ ਹੀ, ਖੱਡ ਆ।
ਇਹ ਖੱਡ।
ਜੱਜਮੈਂਟ ਵੀ ਹੁੰਦੀ ਆ ਵੀ ਆਲੇ। ਬਿਲਕੁਲ ਖੱਡ। ਹਾਂ ਨਾ?
ਉਸ ਵੇਲੇ ਬਿਲਕੁਲ ਖੱਡ ਸੀ।
ਹਾਂ, ਅੱਛਾ ਜੀ।
ਠੀਕ ਹੈ ਨਾ, ਉਹਨਾਂ ਨੇ ਕਿਹਾ ਵੀ ਤੁਸੀਂ ਇਹ ਜਗ੍ਹਾ ਜਿਹੜੀ ਹੈ ਵੀ ਡੈਮ ਦੇ ਵਿੱਚ ਆਉਂਦੀ ਹੈਗੀ, ਤੁਸੀਂ ਇਹ ਛੱਡ ਦਿਓ। ਉਹਨਾਂ ਨੇ ਕਿਹਾ ਵੀ ਅਸੀਂ ਇਹ ਹੁਣ ਝੰਡਾ ਇੱਥੇ ਗੱਡ ਦਿੱਤਾ, ਚਿਮਟਾ ਗੱਡ ਦਿੱਤਾ, ਧੂਣਾ ਲਾ ਤਾ, ਤੁਸੀਂ ਹੋਰ ਕਿਸੇ ਪਾਸੇ ਚਲੇ ਜਾਓ, ਪਰ ਅਸੀਂ ਹੁਣ ਟਸ ਤੋਂ ਮਸ ਨਹੀਂ।
ਹੁਣ ਨਹੀਂ ਜਾਣਾ। ਠੀਕ, ਮੰਨ ਗਏ ਫਿਰ। ਹਾਂਜੀ, ਅੱਛਾ, ਇਹ ਗੈਲਰੀ ਰੂਮ ਰਹਿਣ ਲਈ।
ਰਹਿਣ ਲਈ।
ਆ ਜਾਓ। ਰੂਮ ਤਾਂ ਕਾਫੀ ਬਣੇ ਹੋਏ ਨਾ।
ਹਾਂਜੀ, ਹਾਂਜੀ।
ਤੇ ਲੰਗਰ ਪਾਣੀ ਵੀ ਮਿਲਦਾ ਖੁੱਲ੍ਹਾ, ਤੇ ਰਿਹਾਇਸ਼ ਲਈ ਵੀ ਕਮਰੇ ਹੈਗੇ ਆ। ਤੁਸੀਂ ਦੂਰੋਂ ਪਰੋਂ ਜਦੋਂ ਵੀ ਆਉਂਦੇ ਆ, ਜਿਹੜੇ ਮਰਜ਼ੀ ਟਾਈਮ ਆਉਂਦੇ ਆ, ਤੁਸੀਂ ਇੱਥੇ ਆ ਕੇ ਰੁਕ ਸਕਦੇ ਆ ਨਾ।
ਬਾਬਾ ਜੀ ਕੋਲੋਂ ਕਮਰਾ ਲੈ ਕੇ ਆਪਣੇ ਤੁਸੀਂ ਰਹਿ ਸਕਦੇ।
ਜੀ, ਜੀ, ਜੀ। ਜੀ, ਜੀ, ਜੀ। ਬਿਲਕੁਲ, ਬਿਲਕੁਲ। ਇਸ ਵੀਡੀਓ 'ਚ ਇੰਨਾ ਹੀ ਤੇ ਮਿਲਦੇ ਆ ਇੱਕ ਨਵੇਂ ਵਲੌਗ ਦੇ ਵਿੱਚ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਹ ਬਿਲਡਿੰਗ ਆ ਜੀ, ਇਹ ਆ ਜੀ ਕਮਰੇ ਜਿਹੜੇ ਬਣੇ ਹੋਏ ਆ। ਇਹ ਸਾਰੀਆਂ ਬਿਲਡਿੰਗ ਪਰੇ ਤੱਕ, ਪਿੱਛੇ ਤੱਕ, ਉਧਰ ਨਵੇਂ ਵੀ ਬਣੇ ਆ, ਉਹ ਸਾਹਮਣੇ ਵੀ ਬਣੇ ਆ। ਕਮਰੇ ਕੋ ਬਹੁਤ ਆ ਇੱਥੇ ਬਣੇ ਹੋਏ ਨਾ। ਤੇ ਇੱਧਰ ਹੈਗਾ ਲੰਗਰ ਹਾਲ। ਹਾਂਜੀ। ਤੇ ਮੇਲਾ ਕਦੋਂ ਹੁੰਦਾ?
21 ਜੂਨ।
ਅੱਛਾ ਜੀ।
7 ਹਾੜ।
ਅੱਛਾ, 7 ਹਾੜ, ਠੀਕ ਹੈ ਜੀ।
7 ਹਾੜ।
ਠੀਕ ਹੈ ਜੀ।
ਤੇ 15 ਮਾਰਚ ਨੂੰ ਛੋਟਿਆਂ ਦੀ।
15 ਮਾਰਚ ਨੂੰ ਛੋਟੇ। ਇੱਧਰਲੇ ਪਾਸੇ ਕੀ ਹੈ?
ਇਹ ਗਊਸ਼ਾਲਾ ਹੈ।
ਗਊਸ਼ਾਲਾ ਬਣੀ ਹੈ। ਠੀਕ, ਠੀਕ, ਠੀਕ।
ਇਹ ਵੱਡੇ ਮਹਾਰਾਜ ਦੀ ਸਮਾਧੀ ਹੈ।
ਅੱਛਾ ਜੀ। ਅੱਛਾ, ਇਹ ਛੋਟੇ ਸੰਤਾਂ ਦੇ ਆ ਜੀ, ਛੋਟੇ। ਠੀਕ ਹੈ ਜੀ। ਆਹ ਬਾਬਾ ਬਾਲਕ ਨਾਥ ਜੀ ਦੀ ਵੀ ਆ ਫੋਟੋ ਪਈ।
ਹਾਂਜੀ।
ਇਸ ਵੀਡੀਓ 'ਚ ਇੰਨਾ ਹੀ ਤੇ ਮਿਲਦੇ ਹਾਂ ਇੱਕ ਨਵੇਂ ਵੀਡੀਓ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast ਤੇ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ।